ਸਟਾਰਟ। ਮਨ ਦੀ ਅਡੋਲਤਾ, ਭਾਵਨਾਤਮਿਕ ਸੰਤੁਲਨ ਅਤੇ ਆਤਮ-ਸੰਤੁਸ਼ਟੀ ਦਾ ਅਹਿਸਾਸ ਹੀ ਮਾਨਸਿਕ ਸ਼ਾਂਤੀ ਦੇ ਮੁੱਖ ਆਧਾਰ ਹਨ। ਡੰਡੀ। ਮਾਨਸਿਕ ਸ਼ਾਂਤੀ ਦੀ ਅਵਸਥਾ ਵਿੱਚ ਵਿਅਕਤੀ ਚਿੰਤਾ, ਡਰ, ਗੁੱਸੇ, ਈਰਖਾ ਅਤੇ ਹੋਰ ਨਕਾਰਾਤਮਿਕ ਭਾਵਨਾਵਾਂ ਤੋਂ ਮੁਕਤ ਰਹਿੰਦਾ ਹੈ। ਡੰਡੀ। ਸ਼ਾਂਤ ਮਨ ਨਾਲ ਫੈਸਲੇ ਲੈਣ ਦੀ ਸਮਰੱਥਾ, ਖੁਦ ਤੇ ਕਾਬੂ ਰੱਖਣ ਦੀ ਸਥਿਤੀ ਅਤੇ ਜੀਵਨ ਦੇ ਅਨੰਦ ਵਿੱਚ ਵਾਧਾ ਹੁੰਦਾ ਹੈ। ਡੰਡੀ। ਇੱਕ ਸ਼ਾਂਤ ਮਨ ਜੀਵਨ ਦੀਆਂ ਮੁਸ਼ਕਲਾਂ ਨੂੰ ਹਾਂ-ਪੱਖੀ ਢੰਗ ਨਾਲ ਦੇਖਣ ਵਿੱਚ ਸਮਰੱਥ ਹੁੰਦਾ ਹੈ। ਡੰਡੀ। ਜੇਕਰ ਵਿਅਕਤੀ ਹਰ ਪਹਿਲੂ ਨੂੰ ਨਕਾਰਾਤਮਿਕ ਨਜ਼ਰੀਏ ਨਾਲ ਦੇਖਦਾ ਹੈ ਤਾਂ ਉਹ ਕਦੇ ਵੀ ਮਾਨਸਿਕ ਤੌਰ ਤੇ ਸ਼ਾਂਤੀ ਅਨੁਭਵ ਨਹੀਂ ਕਰ ਸਕਦਾ। ਡੰਡੀ। ਇਸ ਲਈ ਹਰ ਸਥਿਤੀ ਵਿੱਚ ਹਮੇਸ਼ਾ ਉਸਾਰੂ ਨਜ਼ਰੀਏ ਵਾਲੇ ਬਣੇ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਡੰਡੀ। ਆਪਣੇ ਵਿਚਾਰਾਂ ਅਤੇ ਭਾਵਨਾਵਾਂ ਦਾ ਨਿਰੰਤਰ ਵਿਸ਼ਲੇਸ਼ਣ ਵੀ ਲਾਭਕਾਰੀ ਹੁੰਦਾ ਹੈ। ਡੰਡੀ। ਜੋ ਹਾਲਾਤ ਤੁਹਾਡੇ ਵੱਸ ਤੋਂ ਬਾਹਰ ਹਨ, ਉਨ੍ਹਾਂ ਨੂੰ ਸਵੀਕਾਰ ਕਰੋ। ਡੰਡੀ। ਜੀਵਨ ਵਿੱਚ ਹਰ ਪਹਿਲੂ ਤੇ ਕਾਬੂ ਰੱਖ ਸਕਣਾ ਸੰਭਵ ਨਹੀਂ ਹੈ, ਇਸ ਲਈ ਜੋ ਜਿਵੇਂ ਹੈ ਉਸ ਨੂੰ ਉਸੇ ਰੂਪ ਵਿੱਚ ਸਵੀਕਾਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਡੰਡੀ। ਅਕਸਰ ਲੋਕ ਜਾਂ ਤਾਂ ਭੂਤ-ਕਾਲ ਦੀਆਂ ਗਲਤੀਆਂ ਤੇ ਪਛਤਾਉਂਦੇ ਹਨ ਜਾਂ ਭਵਿੱਖ ਦੀ ਚਿੰਤਾ ਵਿੱਚ ਡੁੱਬੇ ਰਹਿੰਦੇ ਹਨ। ਡੰਡੀ। ਮਾਨਸਿਕ ਸ਼ਾਂਤੀ ਪ੍ਰਾਪਤ ਕਰਨ ਲਈ ਵਰਤਮਾਨ ਵਿੱਚ ਜੀਣਾ ਬਹੁਤ ਮਹੱਤਵਪੂਰਨ ਹੈ। ਡੰਡੀ। ਇਹ ਜੀਵਨ ਨੂੰ ਸਹਿਜ ਅਤੇ ਸਧਾਰਨ ਬਣਾਉਂਦਾ ਹੈ। ਡੰਡੀ। ਦੂਜਿਆਂ ਦੀਆਂ ਗਲਤੀਆਂ ਨੂੰ ਮਾਫ਼ ਕਰਨਾ ਅਤੇ ਪ੍ਰੇਮ ਦੀ ਭਾਵਨਾ ਨੂੰ ਅਪਣਾਉਣਾ ਹੀ ਮਾਨਸਿਕ ਸ਼ਾਂਤੀ ਦੀ ਕੁੰਜੀ ਹੈ। ਡੰਡੀ। ਧਾਰਮਿਕ ਗਤੀਵਿਧੀਆਂ ਵਿੱਚ ਭਾਗੀਦਾਰੀ ਨਾਲ ਵੀ ਮਾਨਸਿਕ ਸ਼ਾਂਤੀ ਮਿਲਦੀ ਹੈ। ਡੰਡੀ। ਰੂਹਾਨੀਅਤ ਤਾਂ ਜੀਵਨ ਦੇ ਡੂੰਘੇ ਅਰਥਾਂ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਡੰਡੀ। ਦਰਅਸਲ ਮਾਨਸਿਕ ਸ਼ਾਂਤੀ ਕੋਈ ਬਾਹਰਲੀ ਚੀਜ਼ ਨਹੀਂ, ਸਗੋਂ ਸਾਡੇ ਅੰਦਰ ਹੀ ਮੌਜੂਦ ਹੈ। ਡੰਡੀ। ਇਸ ਨੂੰ ਪ੍ਰਾਪਤ ਕਰਨ ਲਈ ਸਾਨੂੰ ਆਪਣੀ ਜੀਵਨ ਸ਼ੈਲੀ ਵਿੱਚ ਕੁਝ ਹਾਂ-ਪੱਖੀ ਬਦਲਾਅ ਲਿਆਉਣੇ ਪੈਣਗੇ। ਡੰਡੀ। ਇਸ ਵਿੱਚ ਧਿਆਨ, ਯੋਗ, ਹਾਂ-ਪੱਖੀ ਸੋਚ, ਪ੍ਰੇਮ, ਮਾਫ਼ੀ ਅਤੇ ਕੁਦਰਤ ਨਾਲ ਜੁੜਨ ਵਰਗੇ ਉਪਾਅ ਸ੍ਰੇਸ਼ਟ ਮੰਨੇ ਗਏ ਹਨ। ਡੰਡੀ। ਜਦੋਂ ਮਨ ਸ਼ਾਂਤ ਹੁੰਦਾ ਹੈ ਤਾਂ ਜੀਵਨ ਹੋਰ ਵੀ ਖੁਸ਼ਹਾਲ ਬਣ ਜਾਂਦਾ ਹੈ। ਡੰਡੀ। ਇਸ ਲਈ ਮਾਨਸਿਕ ਸ਼ਾਂਤੀ ਨੂੰ ਤਰਜੀਹ ਦੇਣਾ ਹੀ ਖੁਸ਼ੀਆਂ ਵਾਲੇ ਤੇ ਸਫਲ ਜੀਵਨ ਦਾ ਆਧਾਰ ਹੈ। ਡੰਡੀ।